ਸਰਪੰਚ ਸਾਹਿਬ, ਗੱਲ ਸੁਣੋ।
ਜੀ।
ਆ ਮੇਰੇ ਭਾਈ ਦੇ ਪੈਸੇ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸੀ ਹੋਈ ਆ ਗੱਲ, 40 ਲੱਖ ਰੁਪਇਆ ਲਾ ਕੇ ਭੇਜੇ ਸੀ।
ਹਾਂ ਹਾਂ, ਅੱਛਾ,
ਜਦੋਂ ਉਹਨਾਂ ਨੇ ਉਧਰੋਂ ਬਾਈ ਬਾਹਰ ਭੇਜਤੇ, ਇੱਥੋਂ ਭੇਜਤਾ ਇਹਨਾਂ ਨੇ।
ਹਾਂ, ਅੱਛਾ,
ਪਹਿਲਾਂ ਤਾਂ ਇਹ ਧੱਕੇ ਧੁੱਕੇ ਖਾ ਕੇ ਗਿਆ, ਹੁਣ ਉਧਰੋਂ ਉਹਨਾਂ ਨੇ ਵਾਪਸ ਡੱਕਰ ਤੇ। ਇਹ ਬੰਦੇ ਨੂੰ ਅਸੀਂ ਭਾਲ ਭਾਲ ਥੱਕ ਗਏ ਤੇ ਸਾਨੂੰ ਨਹੀਂ ਆਇਆ।
ਅੱਛਾ।
ਦਫ਼ਤਰ ਇਹਨਾਂ ਦਾ ਬੰਦ ਪਿਆ, ਲੁੱਟ ਕੇ ਖਾ ਗਏ ਇਹ।
ਕੀ ਗੱਲ, ਅਸੀਂ ਸਾਡਾ ਘਰ ਨਹੀਂ ਦੇਖਣਾ, ਅਸੀਂ ਸਾਡੀ ਖੇਤੀਬਾੜੀ ਨਹੀਂ ਦੇਖਣੀ, ਅਸੀਂ ਠੇਕਾ ਲਿਆ ਤੁਹਾਡਾ।
ਉਹ ਮੈਂ ਤਾਂ ਯਾਰ ਪਹਿਲਾਂ ਹੀ ਕਿਹਾ ਸੀ ਇਹਨਾਂ ਨੂੰ, ਪਹਿਲਾਂ ਹੀ ਕਿਹਾ ਸੀ ਇਹਨੂੰ ਕੋਈ ਨਾ ਭੇਜੋ, ਨਾ ਭੇਜੋ, ਨਾ ਭੇਜੋ।
ਦੇਖ ਲੈ
ਸਾਰੇ ਏਜੰਟ ਠੱਗਾਂ ਦੀ ਦੁਨੀਆ ਹੀ ਫਿਰਦੀ ਹੈ।
ਸਰਪੰਚ ਸਾਹਿਬ, ਕੋਈ ਠੱਗ ਨਹੀਂ ਹੈਗੇ, ਅਸੀਂ ਭੇਜੇ ਸੀ, ਇਹਨਾਂ ਨੂੰ ਨਹੀਂ ਰੱਖਿਆ।
ਨਹੀਂ ਰੱਖਿਆ ਤੁਸੀਂ, ਉਹਦੀ ਪੈਸੇ ਮੋੜ ਦੇ ਜੇ
ਗੀਤ ਲਾਉਂਦਾ ਉੱਥੇ ਜਾ ਕੇ ਲਾਉਂਦਾ, ਕਹਿੰਦਾ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਅਖੇ ਦੁੱਕੀ ਤਿੱਕੀ ਦੀ ਤਾਂ ਗੱਲ ਛੱਡ ਦੇ।
ਨਾ ਤੈਨੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਕੀ ਗੱਲ ਹੈ, ਟਰੰਪ ਨੂੰ ਕੋਈ ਜਵਾਕ ਸਮਝਦਾ ਹੈ?
ਜਦੋਂ ਪੈਸੇ ਲਾ ਕੇ ਗਿਆ, ਲਾ ਵੀ ਸਕਦਾ ਅਗਲਾ। ਟਰੰਪ ਕੌਣ ਹੈ ਯਾਰ?
40 ਲੱਖ ਦਿੱਤਾ, 40 ਲੱਖ।
40 ਲੱਖ ਚ ਇੱਕ ਗੀਤ ਨਹੀਂ ਗਾ ਸਕਦਾ ਇਹ ਟਰੰਪ ਦਾ।
ਇਹ ਜਾ ਕੇ ਆ ਕੇ ਤਾਂ ਸਾਡੇ ਪੈਰੇ ਹੱਥ ਲਾਉਂਦਾ ਸੀ, ਭੇਜ ਦਿਓ ਮੈਨੂੰ, ਭੇਜ ਦਿਓ। ਅਸੀਂ ਕੀ ਕਰੀਏ, ਅਸੀਂ ਤਾਂ ਭੇਜਿਆ ਸੀ।
ਆਪਦੇ ਆਪ ਆਉਂਦੇ ਨੇ ਇਹ।
ਸਾਨੂੰ ਐ ਪਤਾ ਸੀ ਵੀ ਤੁਸੀਂ ਇਹੋ ਜਿਹੇ ਠੱਗ ਹੋਵੋਗੇ।
ਹਾਂ,
ਮੈਂ ਤਾਂ ਹੁਣ ਕਿਹਾ ਸੀਗਾ
ਉਹ
ਜਦੋਂ
ਇਹਨੂੰ ਕਿਹਾ ਸੀ ਵੀ ਨਾ ਭੇਜੋ, ਨਾ ਭੇਜੋ। ਪਹਿਲਾਂ ਇੱਥੋਂ ਹੀ ਗਏ ਨੇ, ਉਹਦੇ ਮਗਰ ਫੇਰ ਭੱਜ ਲਏ ਤੁਸੀਂ।
ਸਰਪੰਚ ਸਾਹਿਬ ਜਦੋਂ ਉੱਥੇ ਕੰਮ ਕਰ, ਸਰਪੰਚ ਸਾਹਿਬ ਜਦੋਂ ਉੱਥੇ ਕੰਮ ਕਰਨਾ ਪੈਂਦਾ ਨਾ, ਬਹੁਤ ਔਖੇ ਹੁੰਦੇ ਨੇ, ਤਾਂ ਭੱਜਦਾ ਹੈ।
ਕਿਆ ਕੰਮ ਹੈ?
ਸਾਡਾ ਨਾਂ ਬਦਨਾਮ ਆ।
ਜ਼ੋਰ ਲਾਇਆ ਸੀ ਮੈਂ ਤਾਂ
ਕੰਮ ਨਹੀਂ ਬਾਈ।
ਕੰਮ ਤਾਂ ਭਾਈ ਅਸੀਂ ਖੇਤੀ ਚੋਂ ਵੀ ਕੱਢ ਕੇ ਭੇਜਿਆ ਸੀ, ਖੇਤੀ 'ਚ
ਕੰਮ ਇੱਥੇ ਨਹੀਂ ਕਰ ਸਕਦੇ।
ਫਿਰ ਬਾਈ ਫਿਰ ਉਰੇ ਕਰਾ ਲੈਂਦੇ, ਫਿਰ ਕਿਉਂ ਭੇਜਣਾ ਸੀ?
ਕਿਹੜਾ ਕਰਦਾ ਨਹੀਂ ਸੀ ਇਹ। ਭੇਜਦਾ ਹੁਣ ਚੰਗੇ ਵਾਸਤੇ ਆ, ਕੀ ਪਤਾ ਵੀ ਤੁਹਾਡੇ ਵਰਗੇ ਖਾ ਜਾਣਗੇ ਵਿੱਚ।
ਯਾਰ ਮੇਰੀ ਗੱਲ ਸੁਣਾ, ਤੈਨੂੰ ਪੈਸੇ ਮਿਲੇ ਨੇ ਕਿ ਮਿਲੇ ਨਹੀਂ?
ਅਸੀਂ ਤਾਂ ਬਾਈ ਲਾ ਤੇ ਦੇ, ਅੱਛਾ ਅਸੀਂ ਤਾਂ 5-7 ਲੱਖ ਰੁਪਇਆ ਹੋਰ ਲਾਈ ਬੈਠੇ ਆ, ਉਹ
ਕਾਹਦੇ ਲਾਤੇ
ਹਾਂ,
ਫਾਈਲ ਚ ਲੈ ਕੇ ਪਏ ਨੇ, 5 ਲੱਖ ਰੁਪਇਆ ਹੋਰ ਬਣਦਾ।
ਤੁਸੀਂ ਬਾਈ ਸਾਡੇ ਪੈਸੇ ਮੋੜੋ, ਐ ਨਹੀਂ ਗੱਡੀ ਚੱਲਦੀ ਜਿਵੇਂ ਤੁਸੀਂ ਚਲਾਉਂਦੇ ਹੋ।
ਉਹ ਪੈਸੇ ਮੋੜ ਦੋ।
ਲੈ ਪੈਸੇ ਭਾਲਦੇ।
ਤੂੰ ਫਿਰ ਜੇ ਐਡਾ ਸੱਚਾ ਸੀ, ਦਫ਼ਤਰ ਛੱਡ ਕੇ ਕਿਉਂ ਭੱਜਿਆ ਓਏ?
ਅਸੀਂ ਸਾਡੀ ਖੇਤੀਬਾੜੀ ਨਹੀਂ ਦੇਖਣੀ, ਸਾਡੇ ਵਿਆਹ ਸੀ।
ਕਿਉਂ ਸਾਨੂੰ ਘਰੇ ਕੰਮ ਨਹੀਂ ਹੈਗੇ?
ਹਾਂ
ਕੰਮ ਕੁੰਮ ਦਾ ਨਹੀਂ ਬਾਈ, ਪੈਸੇ ਦਿਓ, ਐ ਨਹੀਂ ਗੱਡੀ ਚੱਲਦੀ।
ਯਾਰ ਅੱਡਾ ਤਾਂ ਨਹੀਂ ਛੱਡਦਾ ਹੁੰਦਾ ਕੋਈ, ਤੂੰ ਤਾਂ ਜਿਵੇਂ ਠੱਗ ਬਣ ਗਏ।
ਕਾਹਦੇ ਪੈਸੇ ਬਈ, ਕਾਹਦੇ ਪੈਸੇ?
ਫਿਰ ਠੱਗ ਹੁੰਦੇ ਨੇ ਬਾਈ ਜਿਹੜੇ ਅੱਡਾ ਛੱਡ ਕੇ ਭੱਜਦੇ ਨੇ।
ਉਹ ਤਾਂ ਆਥਣ ਤੜਕੀ ਆ ਕੇ ਬਹਿ ਜਾਂਦੇ ਤੇਗੇ।
ਹਾਂ, ਉਦੋਂ
ਫਿਰ ਬੈਠਣਾ ਤਾਂ ਹੈਗਾ ਹੁਣ, ਹੋਰ ਕਿਹਦੇ ਬੈਠਾਂਗੇ ਇੱਥੇ ਜਾ ਕੇ?
ਹਾਂ, ਇਹ ਕਿ ਸਾਨੂੰ ਤਾਂ ਜਹਾਜ਼ ਦੀ ਬਾਰੀ ਨੂੰ ਹੱਥ ਪਵਾ ਦੇ ਐ ਕਹਿੰਦਾ ਹੁੰਦਾ ਤੀ ਆ ਮੁੰਡਾ।
ਗੇੜੇ ਮਾਰਦਾ ਸੀ ਸਾਡੇ।
ਫਿਰ ਉਹਦਾ ਕਹਿਣਾ ਹੀ ਆ, ਜਿਹੜਾ ਬੰਦੇ ਦਾ ਕਿੱਤਾ ਹੁੰਦਾ ਕਿੱਤੇ
ਹਾਂ, ਮੈਂ ਤਾਂ ਕਿ ਜਹਾਜ਼ ਨਹੀਂ ਛੱਡ
ਤੂੰ ਮੇਰੀ ਗੱਲ ਸੁਣ, ਤੂੰ ਇਹਨੂੰ ਪੈਸੇ ਕਿਹਨੂੰ ਦੇ ਕੇ ਆਇਆ ਇਹਨਾਂ ਦੋਨਾਂ ਚੋਂ?
ਵਾਲੇ ਨੂੰ ਕਿੱਤਾ ਤਾਂ ਕਹੂ।
ਆ ਬਾਈ ਨੂੰ ਦੇ ਕੇ ਆਇਆ ਸੀ ਜੀ।
ਦੇ ਦੱਸ ਬਾਈ ਓਏ, ਕਿੰਨੇ ਤੂੰ ਪੈਸੇ ਦੱਸ ਵੀ ਕਿੰਨੇ ਲਏ ਨੇ, ਕਿੰਨੇ ਪੈਸੇ ਦੇ ਕੇ ਆਇਆ ਇਹਨੂੰ ਪਹਿਲੀ ਵਾਰੀ?
ਦਿੱਤੇ।
45 ਲੱਖ ਰੁਪਏ ਦਿੱਤਾ ਸੀ।
ਚੱਕ
ਮੇਰੀ ਗੱਲ ਸੁਣ, 45 ਲੱਖ ਦਿੱਤਾ ਸੀ, 5 ਲੱਖ ਰੁਪਏ ਤੈਨੂੰ ਹੋਰ ਨਹੀਂ ਕਿਹਾ ਮੈਂ 50 ਲੱਖ ਚ ਬਣੂ ਕੰਮ ਓਏ? ਮੈਂ ਕਿਹਾ ਨਹੀਂ ਤੈਨੂੰ 5 ਲੱਖ ਰੁਪਇਆ? ਤੈਨੂੰ ਕੰਧ ਟਪਾਇਆ ਨਹੀਂ?
ਤੇਰੇ
ਤੈਨੂੰ ਕੰਧ ਟਪਾਇਆ ਨਹੀਂ? ਤੈਨੂੰ ਐ ਦੱਸ ਹੁਣ ਸਾਡੇ ਖੋਟ ਕੀ ਹੈ ਫਿਰ?
ਟਪਾਇਆ ਸੀ।
ਨਹੀਂ। ਤੂੰ ਇੱਕ ਗੱਲ ਹੋਰ ਦੱਸ, ਤੂੰ ਇਹ ਗੱਲ ਕਹੀ ਸੀ ਵੀ ਇਹ ਬਾਈ ਜਹਾਜ਼ ਜਾਊਗਾ, ਤੂੰ ਕਿਉਂ ਸਾਡੇ ਜਵਾਕ ਨੂੰ ਉੱਥੇ ਕਦੇ ਖੂਹਾਂ 'ਚ ਵਾੜਤਾ, ਕਦੇ ਟੋਭਿਆਂ 'ਚ ਵਾੜਤਾ ਓਏ?
ਫਿਰ ਦੇ ਦਿੰਦਾ 50 ਲੱਖ ਰੁਪਇਆ, ਔਰ ਕਰੋੜ ਰੁਪਇਆ ਲੱਗਦਾ ਹੈ, ਕਰੋੜ ਲੱਗਦਾ ਹੈ।
50 ਦਿੰਦੇ ਇਹ ਜਵਾਕ ਨੂੰ ਸਹੀ ਢੰਗ ਨਾਲ ਭੇਜਦਾ।
ਜੇ ਬਾਈ ਰੇਲ ਜਾਣਾ ਨਾ, ਕਰੋੜ ਰੁਪਇਆ ਲੱਗਦਾ, ਪੜਾ ਲਓ ਇਹਨਾਂ ਨੂੰ।
ਸਰਪੰਚ ਸਾਹਿਬ ਗੱਲ ਸੁਣੋ ਮੇਰੀ, ਸਾਨੂੰ ਹੋ ਗਿਆ ਮਹੀਨਾ ਦੇਖ ਇਹਨਾਂ ਦੇ ਮਗਰ ਫਿਰਦਿਆਂ ਨੂੰ, ਧੱਕੇ ਅਸੀਂ ਖਾ ਲਏ, ਸਾਨੂੰ ਇਹ ਬੰਦੇ ਨਹੀਂ ਤੇ ਆਏ।
ਹਾਂਜੀ, ਠੀਕ, ਅੱਛਾ।
ਠੀਕ ਹੈ, ਸਾਨੂੰ ਸਾਡੇ ਪੈਸੇ ਦਵਾ ਦਿਓ, ਜਿਵੇਂ ਮਰਜ਼ੀ ਦਵਾ ਦਿਓ।
ਬੰਦੇ ਤਾਂ ਤਾਂ ਸਿਆਉਣ ਜੇ ਘਰ ਹੋਵੇ ਇਹਨਾਂ ਦਾ ਕੋਈ।
ਠੀਕ ਹੈ, ਉਦੋਂ ਤਾਂ ਨਾ ਮੈਂ ਕਹਿਣਾ ਨਹੀਂ ਚਾਹੀਦਾ, ਧੀਆਂ ਧਿਆਣੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। 40-40 ਫੋਨ ਆਉਂਦੇ ਹੁੰਦੇ ਸੀ ਇਹਦੇ, ਆ ਕੁੜੀ ਜੀ ਦੇ ਜਿਹੜੀ ਬੈਠੀ ਆ ਹੁਣ ਇਹ ਇੱਥੇ ਆਉਂਦੀ ਨੀ।
ਮੇਰੀ ਗੱਲ ਸੁਣ ਲੈ ਬਾਈ, ਜਿਹੜੇ ਹਿਸਾਬ ਨਾਲ ਤੂੰ ਬੋਲਣ ਲੱਗ ਰਿਹਾ, 452 ਲਾਵਾਂਗੇ। ਤੂੰ ਸਾਡੇ ਘਰੇ ਆਉਣ ਦਾ ਤੇਰਾ ਹੱਕ ਕੀ ਹੈ?
ਉਹ ਯਾਰ ਬਾਈ ਤੂੰ ਜਿਹੜਾ ਮਰਜ਼ੀ ਲਾ, ਤੂੰ
ਜ਼ਿਆਦਾ ਨਾ ਬੋਲ।
ਤੇਰਾ ਆਉਣ ਦਾ ਹੱਕ ਕੀ ਹੈ?
452 ਸਾਡੇ ਤੇ ਲਾਏਗਾ ਘਾਸ ਨਹੀਂ।
ਹਾਂ। ਤੇਰਾ ਹੱਕ ਕੀ ਹੈ ਸਾਡੇ ਘਰੇ ਆਉਣ ਦਾ?
ਕੋਈ ਨਹੀਂ, ਤੈਨੂੰ ਦੱਸਾਂਗੇ।
45 ਲੱਖ ਦਾ ਹੱਕ ਹੈ ਬਾਈ,
ਨਾ ਤਾਂ ਸਾਡੇ ਘਰੇ ਆਏ ਬੈਠੇ ਨੇ।
ਨਾਲੇ
45
ਉਹ ਤੇ
ਸਾਨੂੰ ਦੱਬਣ ਲੱਗ ਰਹੇ ਹੋ।
ਦਿੰਦਾ ਤੈਨੂੰ।
ਅਸੀਂ ਤੈਨੂੰ ਆਏ ਆ।
452 ਪੰਚਾਇਤ ਤੋਂ ਹੀ ਲੱਗਦੀ ਹੈ, ਪੰਚਾਇਤ ਤੋਂ ਉਤਰਦੀ ਹੈ,
ਪਰਚਾ ਪਵਾ ਦੂੰ ਤੁਹਾਡੇ ਤੇ ਪਰਚਾ।
ਤੂੰ ਪਵਾ ਦੇ, ਜਿਹੜਾ ਕੁਝ ਕਰ ਸਕਦੀ ਹੈ
ਪੰਚਾਇਤ ਹੀ ਸੁਣਾਉਂਦੀ ਹੈ,
ਹਾਂ,
ਕਰ ਦੇ।
ਪੰਚਾਇਤ ਤੋਂ ਹੀ ਲੱਗਦੀ ਹੈ। 452 ਐ ਕਾਹਨੂੰ ਲੱਗਦੀ ਹੈ?
ਸਰਪੰਚ ਸਾਹਿਬ, ਅਸੀਂ ਐ ਨਹੀਂ ਕਹਿੰਦੇ ਹੈਗੇ,
ਇੱਥੋਂ ਸਾਡੇ ਦੀ ਚੱਲੂ ਕੰਮ, 452 ਵਾਲਾ ਵੀ ਪੰਚਾਇਤ ਤੋਂ ਹੀ ਚੱਲਦਾ ਹੈ।
ਸਰਪੰਚ ਸਾਹਿਬ, ਸਮਝੌਤੇ ਦੀ ਗੱਲ ਕਰੋ, ਆਪਾਂ ਕੋਈ ਲੈਣ ਦੇਣ ਦੀ ਗੱਲ ਕਰੋ,
ਹਾਂ,
ਅਸੀਂ ਤਾਂ ਭਾਨੇ ਸਿੱਧੂ ਹੋਰਾਂ ਵਰਗੇ ਨਹੀਂ ਛੱਡੇ।
ਟਿਕਟ ਘਾ ਕਰੋ ਆਪਾਂ।
ਉਹ ਸਾਡੇ ਤੇ ਚੜਦਾ ਸੀ, ਉਹ ਰਗੜਿਆ ਦਾ ਅਸੀਂ ਦੇਖ ਲਿਆ ਲੱਖੇ ਸਿਧਾਣੇ ਵਰਗੇ ਨੇ ਪਵਾਏ ਪਰਚੇ।
ਆਹੋ, ਜਿਹੇ ਜਿਹੀਆਂ ਤੁਹਾਡੀਆਂ ਕਰਤੂਤਾਂ ਸੀ, ਸਾਰੇ ਠੱਗ ਟੋਲਾ ਇਕੱਠਾ ਹੋ ਕੇ ਪਵਾਤਾ ਉਹਤੇ ਪਰਚਾ ਤੁਸੀਂ ਨੇ।
ਕਿਉਂ ਹੈ ਠੱਗ? ਅਸੀਂ ਤਾਂ ਸਹੀ ਆ, ਅਸੀਂ ਤਾਂ ਜਮਾ ਸਹੀ ਆ।
ਮੈਂ ਤਾਂ ਜਾ ਕੇ ਥਾਣੇ ਚ ਲਿਖਾ ਦੂੰ ਵੀ ਮੇਰੇ ਜਾ ਕੇ ਕੱਪੜੇ ਜਿਹੜਾ ਪਾੜਾ ਨਾਲ ਕੁੱਟ
ਤੂੰ ਲਿਖਿਆ ਦੇ, ਲਿਖਿਆ ਦੇ,
ਹਾਂ,
ਕੇ ਆਏ ਨੇ।
3600 ਦੇਖੀਆਂ ਨੇ
ਹਾਂ
ਨਹੀਂ ਬੇਬੇ, ਤੂੰ ਸਿਆਣੀ ਬਿਆਣੀ ਆ, ਤੂੰ ਤੇਰੇ ਜਵਾਕ ਨੂੰ ਸਮਝਾ ਨਹੀਂ ਸਕਦੀ, ਤੂੰ ਪਰਚੇ ਪਵਾਉਣ
ਤੇਰੇ ਵਰਗੀਆਂ, ਲਿਖਿਆ ਦੇ।
ਪਤਾ ਤਾਂ ਜਿਹੜਾ ਜ਼ਮੀਨ ਸਰ ਵੇਚ ਕੇ ਤੈਨੂੰ ਦੇਤੀ, ਹੁਣ ਦਿਹਾੜ ਵੀ ਨੀ ਕਰ ਜੋ ਕਰਾਏ ਜਾਵੇ ਕਿੱਥੇ ਇਹ।
ਲੱਗ ਰਹੀ ਹੈ। ਪਰ ਬੇਬੇ, ਜ਼ਮੀਨ ਅਸੀਂ ਵੀ ਕਹੀ ਹੈ, ਅਸੀਂ ਵੀ ਕਹੀ ਹੈ ਜ਼ਮੀਨ, ਅਸੀਂ ਤੁਹਾਡੇ ਘਰੇ ਕਹਿ ਕੇ ਆਏ ਹਾਂ।
ਐਦਾ ਆਏ ਕਿਹਾ ਸੀ ਵੀ ਮੁੰਡਾ ਕੰਮ ਲਾ ਦਊ ਸੀ ਤੇ ਪੈਸੇ ਖਾ ਕੇ ਪਾਸੇ ਹੋ ਗਏ, ਕੀ ਕਰੀਏ ਅਸੀਂ?
ਸੋ ਤੁਹਾਡਾ ਮੁੰਡਾ ਆਇਆ, ਤੁਹਾਡਾ ਮੁੰਡਾ ਆਇਆ, ਸਾਡੇ ਕੀ ਖੋਟ ਹੈ?
ਹਾਂ,
ਸਾਡਾ ਖੋਟ ਦੱਸ ਇਹਦੇ ਵਿੱਚ ਕੀ ਹੈ?
ਤੁਸੀਂ ਕਿਉਂ ਪੈਸੇ ਲਿੱਤੇ? ਤੁਸੀਂ ਕਹਿੰਦੇ ਵੀ ਇਸ ਮੁੰਡੇ ਨੂੰ ਕੰਮ ਲਾਉਂਦੇ ਨਹੀਂ ਹੈਗੇ।
ਅਸੀਂ ਬਾਹਰ ਭੇਜਿਆ ਕਿ ਨਾ ਬੇਬੇ?
ਭਾਈ, ਤੁਸੀਂ ਜਵਾਬ ਦੇਣਾ ਸੀ ਵੀ ਇੱਕ ਨੰਬਰ 'ਤੇ ਭੇਜਣ ਦੀ ਗੱਲ ਕਹੀ ਸੀ ਤੁਹਾਡੇ ਨਾਲ, ਦੋ ਨੰਬਰ 'ਚ ਨਹੀਂ ਕਰੀ ਸੀ।
ਇਹ ਤਾਂ ਬਾਈ ਤੂੰ ਉਹ ਗੱਲ ਕਰਦਾ ਵੀ ਅਖੇ ਰੋਟੀ ਬਣਾਤੀ ਵੀ ਖਾਵਾਂ ਕਿ ਨਾ ਖਾਵਾਂ, ਜੇ ਸਾਹਮਣੇ ਚੀਜ਼ ਪਈ ਹੋਈ ਖਾਣੀ ਖਾਵਾਂਗੇ।
ਬੇਹੀ ਨੂੰ ਕੌਣ ਖਾਊਗਾ ਯਾਰ, ਜੇ 10 ਦਿਨਾਂ ਦੀ ਬੇਹੀ ਸਿੱਟੇਗਾ? ਪਾਗਲ ਤਾਂ ਨਹੀਂ ਅਸੀਂ ਵੀ ਬੇਹੀਆਂ ਖਾਈਏ ਐ।
ਨਾਲੇ ਚੋਰ ਨਾਲੇ ਚਤਰਾਈਆਂ ਯਾਰ ਇਹਨਾਂ ਵਾਲੀਆਂ ਦਾ।
ਨਾਲੇ ਪੈਸੇ ਦੇ ਦੇ, ਨਾਲ ਮੁੰਡੇ ਜ਼ਮੀਨ ਬਕਿਆਤੀ, ਹੁਣ ਦਿਹਾੜੀ ਕਰਨ ਜੋਗੇ ਜਵਾਕ ਜਾਵੇ ਕਿੱਧਰੋਂ ਨਹੀਂ।
ਕੋਈ ਚੋ ਆਇਆ ਕਿਉਂ ਹੈ? ਗੀਤ ਕਿਉਂ ਲਾਉਂਦਾ ਹੈ? ਟਰੰਪ ਨੂੰ ਤਾਂ ਇਹ ਜਵਾਕ ਸਮਝਦੇ ਨੇ।
ਤੂੰ ਬਾਈ ਸਿਆਣਾ ਬੈਣਾ ਬੰਦਾ ਹੈ, ਦੇਖ ਤੈਨੂੰ ਵੀ ਤਾਂ ਸਾਰੀ ਗੱਲ ਦੀ ਸਮਝ ਹੋਊਗੀ, ਇਹਨਾਂ ਦੇ ਇਹ ਲੱਛਣ ਬਣਦੇ ਨੇ।
ਉਹ ਤਾਂ ਠੀਕ ਹੈ, ਤਾਂ ਹੀ ਕਹਿੰਦੇ ਵੀ ਰੌਲੇ ਤੋਂ ਇਲਾਵਾ ਹੁਣ ਕੋਈ ਸਮਝੌਤਾ ਕਰੋ ਪੈਸੇ ਟਕੇ ਦਾ ਕੋਈ ਜਿਹੜਾ।
ਬਾਈ ਮੇਰੀ ਗੱਲ ਸੁਣਾ, ਤੁਸੀਂ 40 ਲੱਖ ਡਿਕਰੀਆਂ ਇਕੱਠੀਆਂ ਕਰਕੇ ਦਿਖਾਓ, ਖਬਰ ਹੈ ਕਿਹਤੋਂ ਕਿਹਤੋਂ ਮੰਗੇ ਨੇ।
ਨਹੀਂ ਬਣਦੀਆਂ, ਨਹੀਂ ਬਣਦੀਆਂ, ਉਹ ਤਾਂ ਗੱਲ
ਅੱਧਾ ਪਿੰਡ ਅਸੀਂ ਅੱਧੇ ਪਿੰਡ ਦੇ ਕਰਜ਼ਾਈ ਹੋ ਗਏ, ਘਰ-ਬਾਰ ਅਸੀਂ ਵੇਚਦਾ ਵੀ ਚੱਲ 2 ਸਾਲਾਂ ਨੂੰ ਹਾਲਾਤ ਸੁਧਰ ਜਾਣਗੇ ਯਾਰ, ਜਵਾਕ ਕਿਤੇ ਕਿੱਤੇ ਲੱਗ ਜੂਗਾ। ਇੱਥੇ ਭੈਣ ਦੇ ਯਾਰ ਦੀ ਨਹੀਂ, ਜੇ ਕਿਤੇ ਸਰਕਾਰਾਂ ਚੰਗੀਆਂ ਹੁੰਦੀਆਂ ਸਾਨੂੰ ਕਾਹਨੂੰ ਭੇਜਣਾ ਪੈਂਦਾ, ਘਰੋਂ ਬੇਘਰ ਅਸੀਂ ਹੋ ਗਏ।
ਨਹੀਂ ਖੇਤੀ ਕਰ ਲੈਂਦਾ ਤੁਹਾਡਾ ਜਵਾਕ, 2 ਕਿੱਲੇ ਦਾ ਸਬਜ਼ੀ ਲਾ ਲੈਂਦਾ।
ਜਾਂ ਉਹ ਬਚਦਾ ਨਹੀਂ, ਤਾਂ ਹੀ ਤਾਂ ਤੁਹਾਡੇ ਵਰਗੇ ਜਿਹੜੇ ਬਘਿਆੜ ਬੈਠੇ ਨੇਗੇ ਉਹ ਖਾਂਦੇ ਨੇ।
ਉਹ ਖਾਂਦੇ ਨੇ।
ਸਬਜ਼ੀ ਸਿਰੇ ਇੱਥੇ ਕਿਹੜਾ ਮਿੱਠਾ ਬਣੀ ਹੈ, ਖਾ ਰਹੀ ਹੈ ਸਬਜ਼ੀ ਇੱਥੇ ਕਾਹਦੀ ਲੱਗਣੀ ਹੈ?
ਸਰਪੰਚ ਸਾਹਿਬ, ਜਿਹੜੇ ਨੇ ਕੰਮ ਕਰਨਾ ਹੋਵੇ ਉਹ ਤਾਂ ਭਾਵੇਂ ਫਿਲਟਰ ਵਾਲਾ ਪਾਣੀ ਲਿਆ ਕੇ ਬੀਜੇ।
ਹੁਣ ਤੁਹਾਡੇ ਕੋਲੇ ਪੈਸੇ ਤੇ ਆ ਗਏ ਸਾਰੇ, ਤੇ ਮੋੜ ਦੋ।
ਪੈਸੇ ਆਏ ਨੇ ਜੀ, ਮੋੜਨ ਵਾਲੀ ਕੀ ਗੱਲ ਹੈ ਜੀ? ਅਸੀਂ ਭੇਜਿਆ ਨਹੀਂ, ਅਸੀਂ ਕਿਹੜਾ, ਇਹ ਤਾਂ ਤੁਸੀਂ ਉਹ
ਇਹ ਹੁਣ
ਹਾਂ, ਅਸੀਂ
ਗੱਲ ਕਰ ਰਹੇ ਹੋ ਕਿ ਵੀ
ਐ ਪੰਚਾਇਤਾਂ ਥੋੜੀ ਨੇ ਆਂਡੇ,
ਕਿਹੜਾ ਖਾ ਗਏ? ਉਹ ਚ ਕਿਹੜਾ ਖਰਚਾ ਨਹੀਂ ਹੋਇਆ? ਖਰਚਾ ਹੋਇਆ ਜੀ ਉਹ ਚ।
ਜੇ ਹੋਇਆ ਫਿਰ ਉਹ ਤੋਂ ਕਿਉਂ ਮੁੜਦਾ ਹੈ?
ਉਹ ਤਾਂ ਇਹਨੂੰ ਪੁੱਛ ਸਰਪੰਚ ਸਾਹਿਬ ਕਿਉਂ ਮੁੜਿਆ?
ਕੋਈ ਹਰਕਤਾਂ ਕਰਦਾ ਹੋਊਗਾ, ਤੁਹਾਨੂੰ ਪਤਾ ਹੀ ਹੈ ਪਿੰਡ ਵਾਲਿਆਂ ਨੂੰ ਕਿਹੜਾ ਰਹਿਣ ਸਹਿਣ ਤੇ ਅਕਲ ਹੁੰਦੀ ਹੈ ਨਹੀਂ।
ਹਾਂ, ਕੋਈ ਹਰਕਤਾਂ ਕਰੀ ਹੋਣੀ ਇਹਨੇ, ਗਲਤ ਹਰਕਤ ਕਰੀ ਹੋਣੀ। ਹੁਣ ਨੀਵੀਂ ਕਿਉਂ ਪਾਈ ਬੈਠਾ ਕਹਿ ਇਹਨੂੰ ਚੱਕੇ ਕਰ ਦੇਣਾ।
ਤੂੰ ਦੱਸ ਬਾਈ ਓਏ, ਤੈਨੂੰ ਇਹਨੇ ਜਦੋਂ ਕਿਹਾ ਸੀ ਵੀ ਤੈਨੂੰ ਜਹਾਜ਼ ਦੀ ਟਿਕਟ ਦੇਵਾਂਗੇ, ਇਹ ਤੋਂ ਪੁੱਛ ਬਾਈ ਕਿਹੜੇ ਹਿਸਾਬ ਨਾਲ ਗਿਆ, ਕਿਵੇਂ ਗਿਆ ਸੀ ਬਾਈ, ਤੂੰ ਦੱਸ।
ਹਾਂ,
ਤੂੰ ਦੱਸ ਯਾਰ ਹਾਲਾਤ ਆਪਦੇ।
ਇਹ ਅੱਧੇ ਜਾ ਕੇ ਤਾਰਤਾ ਹੀ ਜਹਾਜ਼ਾਂ ਨੇ, ਜੰਗਲਾਂ ਵਿੱਚ ਦੀ ਗਏ ਆਂਗੇ।
ਦੱਸ ਜੰਗਲਾਂ
ਲੈ ਦੱਸ।
ਬਾਈ ਜੰਗਲਾਂ ਵਿੱਚ ਜਦੋਂ ਤੂੰ ਆਪਣੇ ਚੰਡੀਗੜ੍ਹ ਵਾਲੇ ਦਫ਼ਤਰ ਚ ਆਇਆ, ਤੈਨੂੰ ਕੁੜੀ ਨੇ ਕੀ ਕਿਹਾ ਸੀ ਵੀ ਤੇਰਾ ਲੱਗੂ 90 ਲੱਖ ਰੁਪਇਆ, ਨਹੀਂ ਤੈਨੂੰ ਅਸੀਂ ਭੇਜਾਂਗੇ ਜੰਗਲਾਂ ਦੇ ਵਿੱਚ ਦੀ।
ਵਾਸਤੇ ਤੋਰਨ ਵਾਸਤੇ ਪੈਸੇ ਦਿੱਤੇ ਸੀ ਤੈਨੂੰ?
ਤੂੰ ਉਦੋਂ ਕੀ ਕਹਿ ਰਿਹਾ ਸੀ? ਕਹਿੰਦਾ ਮੈਨੂੰ,
ਮੰਨ ਗਿਆ ਸੀ। ਹਾਂ, ਕਹਿੰਦਾ ਮੈਨੂੰ ਭੇਜ ਦੋ।
ਕੋਈ ਮੰਨਿਆ ਨਹੀਂ,
ਹਾਂ ਤੂੰ ਕਿਹਾ, ਕਹਿੰਦਾ ਮੈਨੂੰ ਭੇਜ ਦੋ।
ਕਹਿੰਦਾ ਜੰਗਲ, ਕਹਿੰਦਾ ਮੈਂ ਸਫ਼ਰ ਕਰ ਲੂੰ, ਕਹਿੰਦਾ ਮੈਂ ਸਫ਼ਰ ਕਰ
ਕੋਈ ਮੰਨਿਆ ਨਹੀਂ ਹੈਗਾ।
ਕਹਿੰਦਾ ਮੈਂ ਨਾ ਉਹ ਕੀ ਨਾਮ ਹੈ, ਮਤਲਬ ਕਹਿੰਦਾ ਤੁਰ ਫਿਰ ਕੇ ਕਹਿੰਦਾ ਇੰਡੀਆ ਗਈ ਆ, ਕਹਿੰਦਾ ਸਾਰੀ, ਕਹਿੰਦਾ ਮੈਂ ਤਾਂ ਤੁਰਨ ਜਾਣਦਾ ਕਿ।
ਲੂੰਗਾ।
ਹੁਣ ਟਰੰਪ ਭੇਜਣ ਵਾਲਾ ਹੋ ਗਿਆ ਬਾਹਰ, ਇਹਨੂੰ ਮੋੜਨ ਵਾਲਾ ਹੋ ਗਿਆ। ਸਾਡੇ ਸਾਰੇ ਜੱਟਾਂ ਦੀ ਕੀਤੀ ਚੱਲਦੇ ਨੇ, ਸਾਰੀ ਗੱਲ ਜੱਟਾਂ ਦੀ ਚੱਲਦੇ ਨੇ। ਟਰੰਪ ਦੇ ਸਾਡੇ ਗੋਲੀ ਵੱਜੀ ਜੇ ਇਕੱਲੇ ਦੇ ਗਾਥਾ ਨੇ।
ਉਹ ਤਾਂ ਬਾਈ ਫਿਰ ਤੁਸੀਂ ਪੁੱਛੋ।
ਸਾਡਾ ਹੁਣ ਹਰੇਕ ਹੀ ਜੱਟ ਦੇ ਨਾਂ ਲੈਂਦਾ ਹੈ।
ਸਰਪੰਚ ਸਾਹਿਬ, ਉਹ ਤਾਂ ਤੁਸੀਂ ਪੁੱਛੋ।
ਸਰਪੰਚ ਦਾ ਵੀ ਨਾਂ ਆਉਂਦਾ ਹੈ, ਜੱਟ ਦਾ ਵੀ ਨਾਂ ਆਉਂਦਾ ਹੈ, ਫਿਰ ਇਸ ਤੋਂ ਵੀ ਇਹਨਾਂ ਨੂੰ ਦੁਨੀਆ ਨੂੰ ਮਾਰ ਦਈਏ।
ਸਾਨੂੰ ਤਾਂ ਜੀ ਦੇਖੋ ਨਾ ਜੱਟਾਂ ਨਾਲ ਮਤਲਬ, ਨਾ ਸਾਨੂੰ ਕਿਸੇ ਨਾਲ ਮਤਲਬ। ਅਸੀਂ ਤਾਂ ਦੇਖੋ ਜੀ ਭੇਜਿਆ ਸੀ, ਉਹ ਇਹਦੀ ਮਰਜ਼ੀ ਹੈ, ਕਿਉਂ ਨਹੀਂ ਰਿਹਾ, ਹੁਣ ਨੀਵੀਂ ਪਾਈ ਬੈਠਾ ਹੈ।
ਉਹ ਦਿਨ ਤਾਂ 15 ਵੀ ਨਹੀਂ ਕੱਟੇ,
ਤੁਹਾਡਾ ਢਿੱਡ ਭਰਦਾ ਯਾਰ, ਉਹਨੇ ਤਾਂ ਕਹਿੰਦੇ ਹੋ।
ਹਾਂ
15 ਦਿਨਾਂ 'ਚ ਹੀ ਭੇਜਤਾ ਵਾਪਸ।
ਤੂੰ ਜਵਾਕ 6 ਮਹੀਨੇ ਲਾਉਂਦਾ
ਤੁਸੀਂ
ਉਹ ਵੀ ਸਾਲ ਹੋ ਗਿਆ, 6 ਮਹੀਨੇ ਹੋ ਗਏ, ਫਿਰ ਵੀ ਮੰਨੀ ਯਾਰ ਗੱਲ।
ਫਿਰ ਕਹਿ ਵੀ ਦਿੰਦੇ।
ਇਹ ਵੀ ਜਵਾਬ ਦੇ ਉਹਦਾ ਕਿਤੇ ਨਹੀਂ ਲਗਵਾਈ ਜਾਂਦੇ।
ਤੁਸੀਂ ਜਾ ਕੇ ਉਹ ਕਲਾਕਾਰ ਦੇ ਬੱਜੋ ਬਾਰਾਂ ਚ ਲਾ ਦਿਓ ਧਰਨਾ, ਲਾ ਦਿਓ, ਸਾਨੂੰ ਕੀ ਹੈ?
ਅਸੀਂ ਉਹਨੂੰ ਕਿਹਾ ਸੀ ਵੀ ਗਾ ਦੇ,
ਤੇ ਚੀਮੇ ਦੇ ਬਾਹਰ ਚ ਲਾ ਲਓ ਧਰਨਾ ਜਾ ਕੇ ਕਲਾਕਾਰ ਦੇ, ਉਹ ਅੰਮ੍ਰਿਤਸਰ ਕਾ ਨਹੀਂ ਤਾਂ।
ਅਸੀਂ ਕਾਹਦੇ ਵਾਸਤੇ ਲਾ ਲਈਏ? ਪਹਿਲਾਂ ਤੁਸੀਂ ਮਸਾਂ ਤੇ, ਹੁਣ ਉਹ ਮਸਾਂ ਤੇ ਹੋਊਗਾ।
ਫਿਰ ਤੁਸੀਂ ਸਾਡੇ ਕਿਉਂ ਬਾਰਾਂ ਚ ਫਿਰਦੇ ਹੋ?
ਰਸਤਾ ਕੁੱਤਿਆਂ ਦੇ ਡਲੇ ਮਾਰਨ ਵਾਲਾ ਕੰਮ ਕਰਾਤਾ ਜੀ ਮੈਂ।
ਫਿਰ ਮਾਰ ਲਓ ਟਲੇ ਭਾਈ, ਸਾਨੂੰ ਪੁੱਛ ਕੇ ਮਾਰੇ ਨੇ।
ਹੁਣ ਕਿਹਦੇ ਕਿਹਦੇ ਮਾਰੀਏ?
ਦੇਖ ਆਇਆ ਸ਼ੇਰਾ, ਮੈਂ ਤਾਂ
ਹੁਣ ਜਦੋਂ ਤੂੰ ਨਹੀਂ ਲਿਆਉਂਦਾ ਘੰਟਾ, ਫਿਰ ਉਹਨੂੰ ਕਿੱਥੋਂ ਪਾਲਾਂਗੇ?
ਤੂੰ ਸਿਆਣਾ ਬਿਆਣਾ ਬੰਦਾ ਲਾਣੇਦਾਰਾ, ਤੂੰ ਸਿਆਣਾ ਬਿਆਣਾ ਬੰਦਾ, ਤੂੰ ਨਾ ਸਾਡੇ ਤੇ ਚੜ, ਮੈਂ ਤੈਨੂੰ ਦੱਸਾਂ, ਤੇਰੇ ਤੇ ਅਸੀਂ ਐਸਾ
ਯਾਰ ਤੂੰ
ਹੋਰ ਕਿਤੇ ਚੜੀਏ?
ਪਰਚਾ ਪਵਾਵਾਂਗੇ,
ਕਰੇਗਾ ਕੀ?
ਇਹ ਤੇ ਕੀ ਕਰ ਲੇਗਾ ਤੂੰ?
ਤੂੰ ਕਰੇਗਾ ਕੀ?
ਨਹੀਂ, ਹੋਰ ਕਿਤੇ ਚੜੀਏ?
ਤੇਰੇ ਤੇ ਅਸੀਂ ਐਸਾ ਪਰਚਾ ਪਵਾਵਾਂਗੇ, ਮੈਂ ਤੈਨੂੰ ਦੱਸਾਂ।
ਅਸੀਂ ਮੇਰੀ
ਨਹੀਂ, ਅਸੀਂ ਆਪਦਾ ਜਵਾਕ ਰੋਲ ਦਈਏ ਫਿਰ ਹੋਰ।
ਪਰਚਾ ਤੇਰੇ ਤੇ ਪੈਂਦਾ ਯਾਰ, ਇਹਨਾਂ ਦੇ
ਮੈਂ ਤਾਂ ਕਹਿੰਦੀ ਇਹਨਾਂ ਨੂੰ
ਕੱਲਾ ਜਵਾਕ ਆ
ਕਿਉਂ ਪਾਏਗਾ
ਕਹਿ ਬਾਹਰ ਨਿਕਲਣ,
ਸਾਡਾ,
ਹਾਂ,
ਪਰਚਾ? ਤੇਰੇ ਤੇ ਪਵਾਵਾਂਗੇ ਇੱਥੇ।
ਕੱਲਾ ਜਵਾਕ ਆ ਸਾਡਾ।
ਲੱਖਾਂ ਜਵਾਕ ਨਹੀਂ ਮਿਲਦਾ ਜਿਹੜਾ ਕਰੋੜਾਂ ਚ ਹੋਇਆ।
ਹਾਂ
ਇਹਨਾਂ ਨੂੰ ਕਹਿ ਬਾਹਰ। ਆਹ ਬੰਨੇ ਤੁਹਾਡੇ ਅੱਗੇ ਹੱਥ ਵਗ ਜਾ ਬਾਈ ਉਰੋਂ।
ਉਹਨਾਂ ਟਾਈਮ ਨਹੀਂ ਜਾਂਦੇ।
ਐ ਕਿਵੇਂ ਵਗਦੀ ਹੈ ਬਈ? ਪੈਸੇ ਧਰੋ, ਪੈਸੇ ਦਿੱਤੇ ਹੋਏ ਨੇ ਤੁਹਾਨੂੰ।
ਹੋਰ ਹੁਣ ਪੈਸੇ ਲੱਗੇ ਨਹੀਂ ਨੇ,
ਕਾਹਦੇ ਲਾਏ ਨੇ? ਦੋ ਸਬੂਤ ਸਾਨੂੰ।
ਕੀ ਗੱਲ, ਸਾਡਾ ਭਤੀਜਾ ਲੱਗਦਾ, ਕੀ ਲੱਗਦਾ ਸਾਡਾ ਵੀ ਅਸੀਂ ਇੱਥੇ ਪੈਸੇ ਲਾਵਾਂਗੇ?
ਉਹ ਤੁਹਾਡਾ ਨਹੀਂ ਲੱਗਦਾ, ਸਾਡਾ ਤਾਂ ਲੱਗਦਾ।
ਨਹੀਂ, ਫਿਰ ਹੁਣ ਪੈਸੇ ਨਹੀਂ ਦਿੱਤੇ ਤੁਸੀਂ, ਕਾਹਦੇ ਵਾਸਤੇ ਨਹੀਂ ਦਿੱਤੇ?
ਫਿਰ ਤੁਹਾਡਾ ਲੱਗਦਾ ਅਸੀਂ ਭੇਜਿਆ ਨਹੀਂ।
ਕੋਈ ਨਹੀਂ
2-4 ਲੱਖ ਤਾਂ ਫਾਈਲਾਂ ਤੇ ਹੀ ਲੱਗ ਜਾਂਦਾਗਾ।
ਭਾਈ
ਬਾਈ, ਕਿਤੇ ਨਹੀਂ ਜਾਂਦੇ, ਇੱਥੇ ਹੀ ਰਹਾਂਗੇ
ਤੁਸੀਂ ਫਿਰ ਐਡੇ ਐਡੇ ਸੁਪਨੇ ਕਿਉਂ ਦਿਖਾਉਂਦੇ ਹੋ ਜੀ?
ਜ਼ਮੀਨ ਭੇਜਦਾ ਕੀਤਾ ਗਾ।
ਜਿੰਨਾ ਚਿਰ ਪੈਸੇ ਨਹੀਂ ਦਿੰਦੇ, ਜਾਂਦੇ ਨਹੀਂ।
ਕਿਉਂ ਜਾਣਗੇ ਯਾਰ ਇਹ? ਇਹਨਾਂ ਦਾ ਸਾਡੇ ਦੇ ਸਿਰ ਤਾਂ ਸਰਪੰਚ ਐਵੇਂ ਨਹੀਂ ਬਣੇ, 25 ਸਾਲ ਹੋ ਗਏ ਸਰਪੰਚ ਬਣਦੇ ਨੂੰ, ਐਵੇਂ ਨਹੀਂ ਲੋਕਾਂ ਨੇ ਵੋਟਾਂ ਪਾਈਆਂ।
ਦੋ ਕੁ ਜ਼ਮੀਨ ਵੇਚਤੇ ਵਿਚਾਰੇ ਦੇ,
ਫਿਰ ਅਸੀਂ ਕੀ ਕਰੀਏ ਜੀ? ਅਸੀਂ ਸਰਪੰਚ ਨਾ ਤੁਹਾਨੂੰ ਬਣਾਉਣ ਚ ਨਾ ਕੱਢਣ ਚ ਜੀ, ਅਸੀਂ ਬਹੁਤ ਔਖੇ ਹਾਂ ਜੀ ਬਸ।
ਫੇਰ ਮੋੜੋ ਫੇਰ ਪੈਸੇ ਮੋੜੋ ਇਹਨਾਂ ਦੇ ਨਾ।
ਹਾਂ,
ਇਹਦਾ ਇਧਰੋਂ ਵੀ ਹੋ ਗਿਆ ਸਾਰਾ।
ਦੋ ਕੁ ਜ਼ਮੀਨ ਵੇਚਤੇ ਵਿਚਾਰੇ।
ਕਹਿੰਦਾ ਸਰਪੰਚ ਮੇਰੇ ਘਰੇ ਆ ਕੇ ਬਹਿ ਕੇ ਕਹਿੰਦੇ ਲਿਆਓ ਜੀ ਪਰੌਠੇ ਲਿਆਓ, ਰੋਟੀਆਂ ਖਵਾਓ,
ਹੋਰ
ਤੁਸੀਂ ਜਾ ਕੇ ਸਰਕਾਰ ਦੇ ਮੱਥੇ 'ਚ ਵੱਜੋ ਜੀ, ਜਾ ਕੇ ਅਮਰੀਕਾ ਵਗ ਜਾਓ ਜਾਂ ਟਰੰਪ ਦੇ ਵੱਜੋ, ਅਸੀਂ ਤਾਂ ਤੁਹਾਨੂੰ ਭੇਜ ਦਿੰਦੇ ਆ।
ਸਾਰਾ ਕੰਮ।
ਦੱਸੋ ਤੁਸੀਂ ਜਾਣਾ?
ਹਜੇ
ਟਰੰਪ
ਤੂੰ ਸਾਡਾ ਇੱਕ ਜਵਾਕ ਹੀ ਨਹੀਂ ਸਿਰੇ ਲਾਇਆ, ਅਸੀਂ ਦੱਸ
ਕਸਰ ਹੈ ਕੋਈ।
ਕੋਲੇ ਭੇਜਿਆ ਕਿਉਂ ਤੁਸੀਂ?
ਕਿੱਥੇ ਵਗ ਜੀਏ ਯਾਰ?
ਜਦੋਂ ਤੁਹਾਡੇ ਤੋਂ ਇੱਥੋਂ ਤੋਂ ਪਹਿਲਾਂ ਟਰੰਪ ਗਏ, ਇੱਥੋਂ ਹੀ ਡੱਕਰਿਆ ਦੀ ਤੁਸੀਂ ਫੇਰ ਲਾ ਲਾ ਪੀਜੇ ਇਹਨਾਂ ਨੂੰ ਵਿਚਾਰਿਆਂ ਨੂੰ ਜਾਣਾ, ਜਵਾਕਾਂ ਨੂੰ ਭੇਜੀ ਜਾਂਦੇ ਹੋ।
ਜਾ ਕੇ ਟਰੰਪ ਨਾਲ ਕਰ ਲਓ ਗੱਲ। ਇਹ ਪੁੱਛ ਵੀ ਸਾਡੇ ਕੋਲੇ ਆਇਆ ਕਿ ਨਹੀਂ ਆਇਆ, ਸਾਡਾ ਤੁਸੀਂ ਕਸੂਰ ਕੱਢਣ ਲੱਗ ਰਹੇ ਹੋ।
ਅਸੀਂ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ।
ਇਹਦਾ ਤਾਂ ਆਇਆ ਜਦੋਂ ਦੂਸਰਾ ਆ ਕੇ ਕੋਠੀ ਪਾਉਣ ਲੱਗ ਜਾਂਦਾ ਕੋਈ।
ਪਹਿਲਾਂ ਤੁਸੀਂ ਕਹਿੰਦੇ ਜੀ ਇੱਕ ਨੰਬਰ 'ਚ ਭੇਜਾਂਗੇ, ਫਿਰ ਤੁਸੀਂ ਅੱਧ ਵਿਚਾਲੇ ਜਾ ਕੇ ਤਾਰਤਾ। ਅਸੀਂ ਜੰਗਲਾਂ ਵਿੱਚ ਦੀ ਗਏ ਆ।
ਬਈ ਫਿਰ ਸਾਡੇ ਕੀ ਕਸੂਰ ਹੈ? ਉਦੋਂ ਤਾਂ ਤੂੰ ਹੱਥ ਬੰਨ੍ਹਦਾ ਹੁੰਦਾ ਸੀ, ਮੈਨੂੰ ਭੇਜ ਦਿਓ, ਮੈਨੂੰ ਭੇਜ ਦਿਓ, ਮੈਨੂੰ ਜਹਾਜ਼ ਦੀ ਬਾਰੀ ਨੂੰ ਹੱਥ ਫੜਾ ਦਿਓ।
ਫਿਰ ਤੁਸੀਂ ਝੂਠ ਮਾਰ ਕੇ ਕਿਉਂ ਭੇਜਿਆ ਜੀ?
ਤੂੰ ਕਿਹਾ ਨਹੀਂ ਮੇਰਾ ਜਹਾਜ਼ ਦੀ ਬਾਰੀ ਨੂੰ ਹੱਥ ਫੜਾ ਦੇ।
ਫਿਰ ਇੱਕ ਨੰਬਰ 'ਚ ਤੁਸੀਂ ਪਹਿਲਾਂ 45 ਲੱਖ ਰੁਪਏ ਲੈਣ ਵਾਲੇ ਹਜੇ ਤੋਂ ਰਾਹਾਂ 'ਚ ਤਾਰਤੇ ਆ ਕੇ।
ਉਹ ਬਈ ਯਾਰ ਤੂੰ ਪੜ੍ਹਿਆ ਨਹੀਂ ਲਿਖਿਆ ਨਹੀਂ ਯਾਰ ਤੇਰਾ।
ਉਹ ਬਾਈ ਮੇਰੀ ਗੱਲ ਸੁਣਾ, ਕਿੰਨੇ ਕਿੰਨੇ ਪੜਿਆ ਤੂੰ? ਕਿੰਨੇ ਪੜਿਆ?
ਮੈਂ ਤਾਂ ਪੜ੍ਹਿਆ ਬਈ, 12 ਪੜ੍ਹਿਆ।
ਮੇਰੀ ਗੱਲ ਸੁਣਾ, 12 ਪੜ੍ਹ ਕੇ ਤੂੰ ਇੱਥੇ 2-2 2.5-2.5 ਕਰੋੜ ਦੀਆਂ ਮਾਰਦਾ ਠੱਗੀਆਂ, ਠੀਕ ਹੈ? ਅਸੀਂ ਇਹਨੂੰ ਐਮਏ ਉਮੇ ਕਰਵਾ ਕੇ ਉਰੇ ਨਹੀਂ ਨੌਕਰੀਆਂ ਮਿਲੀਆਂ ਸੀ ਤਾਂ ਇਹ ਬਾਹਰ ਭੇਜਿਆ ਸੀ।
ਅਸੀਂ ਇਹਨੂੰ ਸੁੱਤੇ ਪਏ ਨੂੰ ਨਹੀਂ ਉਠਾਉਂਦੇ 9 ਵਜੇ ਤੱਕ।
ਨਿਕਲ ਜੀ ਕਰਦਾ ਭੇਜਣ ਨੂੰ
ਜਿਹੜਾ ਇਹ ਉੱਥੇ ਸੱਪਾਂ ਦੇ ਸਿਰ ਮੇਧਾ ਤੁਰਿਆ ਫਿਰਦਾ ਰਿਹਾ, ਜੇ ਸਾਡੇ ਜਵਾਕ ਨੂੰ ਪ੍ਰਮਾਤਮਾ ਨਾ ਕਰੇ ਕੁਛ ਹੋ ਜਾਂਦਾ ਫੇਰ?
ਕੋਈ ਜਾਨਵਰ ਖਾ ਜਾਂਦਾ।
ਬਾਈ ਜੇ ਕੰਮ ਕਰਨਾ ਹੈ ਪੈਸੇ ਫੇਰ ਹੀ ਬਣਨਗੇ, ਊਂ ਤਾਂ ਪੈਸੇ ਬਣਦੇ ਨਹੀਂ।
ਫਿਰ ਪੈਸਿਆਂ ਦੀ ਗੱਲ ਪੈਸਿਆਂ ਦੀ ਨਹੀਂ ਹੈਗੀ, ਪੈਸੇ ਤਾਂ ਪਰ ਇਹਨੂੰ ਬਿਲੇ ਤਾਂ ਲਾਉਂਦਾ ਕਿਤੇ, ਉਹ ਕਿਤੇ ਇਹਨੂੰ ਟਿਕਾਣੇ ਤਾਂ ਲਾਉਂਦਾ।
ਕੋਈ ਪੇਡਾਂ ਪੇਡਾਂ ਦੇ ਡਾਲਰ ਤਾਂ ਲੱਗੇ ਨੇ ਵੀ ਤੋੜਨੇ ਨੇ।
ਤੁਸੀਂ ਤਾਂ ਇਹ ਸੋਚ ਲਿਆ ਬੇਟੇ ਦੇ ਡਾਲਰ ਵਾਲਾ ਕੰਮ ਵੀ ਡਾਲਰ ਲੱਗੇ ਨੇ, ਖਬਰੀਆਂ ਹੀ ਤੋੜ ਲਈ ਅਸੀਂ।
ਬਾਈ ਪਹਿਲਾਂ ਤਾਂ ਤੂੰ ਠੰਡਾ ਬੋਲ, ਇੰਨਾ ਤੱਤਾ ਨਾ ਹੋ, ਠੀਕ ਹੈ?
ਕੀ ਗੱਲ ਬਾਈ, ਪੈਸੇ ਲਾਏ ਨੇ, ਜ਼ਮੀਨ ਵੇਚੀ ਆ
ਸਾਡੇ ਵੀ ਲਾਣਾ ਬਾਣਾ ਹੈਗਾ, ਤੁਸੀਂ
ਤੂੰ ਖੜਾ ਹੋ, ਇਹਨਾਂ ਨੂੰ
ਜਾਇਦਾਦ
ਸਾਡੇ ਘਰੇ ਆ ਕੇ ਤੱਤੇ ਹੁੰਦੇ ਹੋ, ਤੁਸੀਂ ਸਾਡੇ ਘਰੇ
ਬਾਹਰ ਕੱਢ, ਖੜਾ ਹੋ।
ਜਾਇਦਾਦ ਵੇਚੀ ਆ ਅਸੀਂ।
ਤੱਤਾ ਹੋਣ ਲੱਗ ਰਿਹਾ, ਤੂੰ ਤੱਤਾ ਕਿਵੇਂ ਹੁੰਦਾ?
ਫਿਰ ਦਫ਼ਤਰ
ਉਹ ਯਾਰ ਤੂੰ ਦੇਖ।
ਕੀ ਗੱਲ ਅਸੀਂ ਫੁੱਦੂਆਂ?
ਖੋਲ ਆਪਦਾ, ਦਫ਼ਤਰ ਖੋਲ ਆਪਦਾ, ਖੋਲ ਗੱਲ
ਓ ਸੁਣੋ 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 ਸੁਣੋ।
ਮੈਂ ਤੈਨੂੰ
ਦਫ਼ਤਰ ਖੋਲ।
ਪਰਚੇ ਪਵਾਵਾਂਗੇ, ਮਾਰਦਾ ਲੋਕਾਂ। ਓਏ ਓਏ, ਸਰਪੰਚ ਸਾਹਿਬ ਚੜਾ ਲੈ, ਸਰਪੰਚ ਸਾਹਿਬ ਚੜਾ ਲੈ।
ਚੱਲ ਦਵਾਉਂਗਾ ਦਵਾਉਂਗਾ, ਕਹਿੰਦਾ ਦੇ ਦੂੰਗਾ।
ਬਹਿ ਜਾ ਬਈ, ਉੱਥੇ ਗੱਲ ਸੁਣ ਲੈ।
ਬਹਿ ਕੇ ਗੱਲ ਕਰੋ, ਬਹਿ ਕੇ।
ਹਾਂ
ਬਾਈ ਬਾਈ ਹੋਰ
ਬਹਿ ਕੇ ਗੱਲ ਕਰੋ ਯਾਰ, ਇਹ ਕੋਈ ਗੱਲ ਹੈ? ਇੱਥੇ ਬੈਠ
ਗੱਲ ਕੀ ਯਾਰ, ਸੁਣਦਾ ਹੀ ਨਹੀਂ ਜਮੀ।
ਕਹਿੰਦਾ ਛਡਾ ਦੋ, ਕਹਿੰਦਾ ਮੈਂ ਦੇ ਦੂੰਗਾ।
ਬੈਠ ਬੈਠੋ
ਹੋਰ ਦੱਸ।
ਹੱਥੋਂ ਪਾਈ ਹੁੰਦਾ ਸਾਡੇ ਨਾਲ।
ਬੈਠੋ ਬੈਠੋ ਬੈਠੋ, ਕੋਈ ਨਹੀਂ, ਇੱਥੇ ਬੈਠੋ, ਇੱਧਰ ਆ ਕੇ ਬੈਠ। ਬਹਿ ਕੇ ਗੱਲ ਹੁੰਦੀ ਹੁੰਦੀ ਹੈ, ਨਹੀਂ ਹੁੰਦੀ ਹੁੰਦੀ ਹੈ। ਬੈਠੋ ਬੈਠੋ ਬੈਠੋ।
ਇੰਨੇ ਪੈਸੇ ਦੇ ਤੁਹਾਨੂੰ
ਸਾਡੇ ਘਰੇ ਆ ਕੇ ਕਟਵਾਨੇ ਹੋਗੇ ਸਾਨੂੰ। ਤੂੰ ਕਟਵਾਇਆ ਸਾਨੂੰ, ਮੇਰੇ ਬੰਦੇ ਨੂੰ ਤੂੰ ਕਟਵਾਇਆਗਾ।
ਕਟਵਾਉਣਾ ਪਊਗਾ, ਘੱਟ ਤੂੰ ਕੀ ਹੈਗੀ ਹੈਗੀ।
ਹਾਂ, ਪਰਚਾ ਪਵਾਉਂ ਸਾਡੇ ਤੇ, ਪਰਚਾ ਦੇਖਦਾ ਜਾਈ 52 ਦਾ।
ਮਿਰਚ ਜੀ ਖਾ ਕੇ ਪੈਸੇ ਜਵਾ ਕੇ ਸਾਡੇ ਤੇ ਹੁਣ ਹਾਏ ਬੋਲਦੀਆਂ ਤੂੰ।
ਹਾਂ, ਕਿ ਪੈਸੇ ਖਾਣ ਨੂੰ ਆਏ, ਕਿਸ ਪੈਸੇ ਖਾਂਦੇ ਫਿਰਦੇ ਆਗੇ?
ਖਾਂਦੀ ਤਾਂ ਫਿਰਦੇ ਹੋਗੇ, ਤੇਰੇ ਪਤੰਦਰ ਦਾ ਢਿੱਡ ਭਰਿਆਗਾ ਹੁਣ ਤਾਂ ਹੀ ਹਾਏ ਬੋਲਦੀਆਂ।
ਕਿਉਂ ਸਾਡੇ ਰੋਟੀ ਨਹੀਂ ਪੱਕਦੀ? ਹਾਂ, ਢਿੱਡ ਭਰਿਆਗਾ।
ਸਰਪੰਚ ਵੀ ਵਿਕਿਆ ਹੋਇਆ ਹੈ, ਵਿਕਿਆ ਹੋਇਆ ਹੈ, ਵਿਕਿਆ ਹੋਇਆ ਨਾਲੇ।
ਸਰਪੰਚ ਮੇਰਾ ਹੋਇਆ ਹੈ, ਵਿਕਿਆ ਹੋਈ ਹੋਣਾ
ਹਾਂ
ਜੇ ਲਾ ਸਰਪੰਚ ਕਹਿੰਦਾ ਵਿਕਿਆ ਓਏ,
ਵਿਕੀ ਹੋਇਆ ਤੂੰ।
ਜਿਹੜਾ ਦੋ ਚਾਰ।
ਸਰਪੰਚ ਕਹਿੰਦਾ ਵਿਕ ਗਿਆ। ਦੱਸ, ਖਾ ਕੇ 45 ਜਿੰਨਾ ਲੱਖ ਲੈ ਕੇ ਨਾ ਤੋਂ ਹੁਣ ਸਰਪੰਚ ਤੇ ਵੀ ਲਾ ਦੋ ਤੂੰ ਦੋਸ਼। ਬੰਦ ਕਰੋ ਇਹਨੂੰ, ਅੰਦਰ ਬੰਦ ਕਰ ਦੇ ਇਹਨੂੰ ਸਾਲੇ ਨੂੰ।
ਤੂੰ ਸਾਡੇ ਘਰੇ ਆ ਕੇ ਸਾਨੂੰ
ਹਾਂ
ਮੈਂ ਆਪੇ ਕਰੂੰ ਜੋ ਕੁਝ ਕਰਨਾ।
ਕਹਿੰਦੇ ਨੇ ਬੰਦ ਕਰੋ ਲੈ।
ਬੰਦ ਕਰ, ਕਰੋ ਇਹਨੂੰ ਬੰਦ ਕਰੋ ਇਹਨੂੰ।
ਸਰਪੰਚਾ ਬੈਠ ਇੱਕ ਮਿੰਟ, ਬੈਠ ਕੇ ਬਹਿ ਕੇ ਗੱਲ ਕਰੋ।
ਤਵੇ ਦੇਖ ਲੋ ਲਾਉਂਦੇ, ਪੰਚਾਇਤਾਂ ਦੇ ਵੀ ਤਵੇ ਲਾਉਂਦੇ ਨੇ।
ਦੇਖ ਤਾਂ ਸਹੀ,
ਉਹਦਾ ਦਫ਼ਤਰ ਬਣਾ ਲਿਆ, ਬੈਠੋ ਨਾ ਦਫ਼ਤਰ ਜਾਓ ਤੇ ਜੇ ਸੱਚੇ ਹੋ ਫਿਰ ਪੰਚਾਇਤ ਤੇ ਕਾਹਦੇ ਤਵੇ ਲਾਉਂਦੇ ਹੋ?
ਫਿਰ ਅਸੀਂ ਸਾਡੇ ਘਰੇ ਕੰਮ ਕਰਨੇ ਦੇਖਣੇ।
ਆਪਣੇ ਘਰੇ ਆ ਕੇ ਕਹਿੰਦੇ ਨੇ ਕਿ ਬੰਨਾਂਗੇ, ਲੈ ਬੰਨਾਂਗੇ।
ਹਾਂ
ਬੰਨਣੇ ਪਾਉਂਗੇ।
ਤੁਸੀਂ ਮੈਨੂੰ ਵੀ ਮਾੜਾ ਕਹੀ ਜਾਂਦੇ ਓਏ।
ਮੈਂ ਫਿਰ
ਮੇਰੇ ਸਾਲਿਓ, ਫੜੋ ਮੁੰਡੇ ਇਹਨਾਂ ਦੇ ਨਾਲ ਹੁਣ।
ਚਲੋ
ਹੈਂ? ਸਮਝ ਗਿਆ ਤੂੰ ਸਰਪੰਚ ਨੂੰ ਵੀ ਪੰਚਾਇਤ ਨੂੰ ਵੀ ਮਹਾਮਾਨਾ ਦੇਖ, ਪਜਾਮਾ ਪਾੜ ਦੇ ਉਹਦਾ ਸਾਰਾ।
ਬੈਠੋ ਉਰੇ ਲਓ, ਇਹਨੂੰ ਵੀ ਫੜੋ ਮਿਰਚ ਜੀ ਨੂੰ, ਆ ਮਿਰਚ ਜੀ ਨੂੰ ਵੀ ਫੜੋ,
ਚਲੋ ਇਹਨੂੰ ਬੰਦ ਕਰੋ, ਫੜੋ ਉੱਥੇ। ਚਲੋ ਲਿਆ ਕੱਪੜਾ ਬੰਨ ਕੋਈ ਰੱਸਾ, ਉਹ ਫੜੇ ਵਿੱਚ ਲੈ ਲੈ।
ਇਹਨੂੰ ਫੜੋ,
ਕੰਮ ਲਾ ਕੇ ਇਹ ਗੱਲ ਮਾਰੀ ਹੈ।
ਮਾਰੀ ਕਹਿੰਦੀ ਬੰਦੇ ਤੋਂ ਹੱਥ ਬੰਦੇ ਉਹ ਤੁਮ ਕਰ ਲੋ।
ਇਹਨੂੰ ਫੜੋ ਮਿਰਚ ਜੀ ਨੂੰ ਵੀ, ਇਹਨੂੰ ਵੀ ਫੜੋ,
ਉਹ ਜਦੋਂ ਪੰਚਾਇਤ ਨੂੰ ਪੁੱਠਾ ਬੋਲੀ ਜਾਂਦਾ, ਸਰਪੰਚ ਨੂੰ ਪੁੱਠਾ ਬੋਲੀ ਜਾਂਦਾ।
ਇਹਨੂੰ ਵੀ ਫੜੋ ਮਿਰਚ ਜੀ ਨੂੰ।
25 ਸਾਲ ਹੋ ਗਏ ਪੜਦੇ ਨੂੰ ਮੈਨੂੰ, ਸਾਰਾ ਪਿੰਡ ਅਸਤ ਅਸਤ ਕਰਦਾ। ਇਹ ਕੱਲਾ ਆ ਕੀ ਦੇਖ ਲੈ ਹੈ।
ਕੀ
ਮੈਂ ਠੱਗੀਆਂ ਮਾਰਨੀਆਂ ਨੇ,
ਧੱਕਾ ਚੜਾ ਲੈ ਤੂੰ।
ਧੱਕਾ ਕਿਉਂ ਕਰਾ ਲਿਆ?
ਮੈਂ ਠੱਗੀਆਂ ਮਾਰਨੀਆਂ ਨੇ,
ਖਾ ਖਾ ਪੈਸੇ ਹੁਣ ਹਰਾਮ ਕਰਦੇ ਹੋ।
ਆਇਆ ਕੁੱਤਾ ਨਾ
ਫੜੋ।
ਮੇਰੀ ਗੱਲ ਸੁਣ ਲੈ ਬਈ। ਓਏ ਲੈ
ਪੰਚਾਇਤ ਨੂੰ
ਪੈਸੇ
ਮਾਰ ਮਾਰ ਬੇਬੇ, ਮਾਰ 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 ਇਹਦੇ।
ਤੁਹਾਡੇ ਸਾਰੇ ਟੱਬਰ ਤੇ ਪਵਾਵਾਂਗੇ।
ਹਰ
ਸਰਪੰਚਾ, ਤੈਨੂੰ ਲੱਗਦਾ ਨਹੀਂ ਜੀ।
ਤੂੰ ਤਾਂ ਸਰਕਾਰ ਤੋਂ ਪਾਏਗਾ।
ਤੈਨੂੰ ਲੱਗਦਾ ਨਹੀਂ।
ਤੂੰ ਸਰਦਾ ਕਿ
ਯਾਰ ਯਾਰ, ਖਾ ਕੇ ਪੈਸੇ ਵਾਲੇ।
ਪਰ ਅਸੀਂ ਕੋਈ ਪੈਸੇ ਨਹੀਂ ਖਾਦੇ।
ਹੋਰ ਕਿਹਨੇ ਖਾਲੇ?
ਉਹ ਗੱਲ ਤਾਂ ਸੁਣ, ਸਰਪੰਚਾ, ਗੱਲ ਤਾਂ ਸੁਣ ਫਿਰ। ਮੋਤਬਾਰ ਬੰਦੇ ਹੋ ਪਿੰਡ ਦੇ, ਗੱਲ ਤਾਂ ਸੁਣ ਲਓ।
ਹਾਂ,
ਅਸੀਂ
ਸੁਣ ਤਾਂ ਲਓ ਫਿਰ।
ਚੱਲ ਵੀ ਦੱਸ ਵੀ ਫਿਰ ਤੂੰ।
ਐ ਪਰਾਂ ਕਿਵੇਂ ਗੱਲ ਬਣੂਗੀ ਇਹ? ਐ ਇਹਨਾਂ ਨੂੰ ਕੁੱਟੀ ਜਾਓ, ਇੱਥੇ ਮਾਰ ਦੋ।
ਵਿੱਚੀ ਪੰਚਾਇਤ ਨੂੰ ਲਈ ਨਾ ਵਿੱਚ ਦੱਸ ਨਹੀਂ, ਫਿਰ ਐਂ ਬਹਿਣਗੇ ਬਾਈ, ਦੱਸ।
ਐ ਥੋੜਾ ਹੁੰਦਾ। ਕੋਈ ਨਹੀਂ, ਕੋਈ ਨਹੀਂ, ਮਾਫੀ ਮੰਗਾ ਲੈਣਾ ਆਪਾਂ ਇਹਨਾਂ ਤੋਂ, ਮਾਫੀ ਮੰਗਵਾ ਲੈਣੇ ਬਸ। ਇਹਨੂੰ ਛੱਡੋ ਪਰਾਂ, ਖੋਲੋ ਖੋਲੋ। ਐ ਥੋੜਾ ਹੁੰਦਾ, ਪੰਚਾਇਤ ਤੋਂ ਫਿਰ ਵੀ ਅਗਲਾ ਦੇਖਣ ਵਾਲਾ ਕੀ ਹੈ।
ਯਾਰ ਪਹਿਲਾਂ ਤੂੰ ਇਹਨੂੰ ਆ ਦੱਸ, ਪੈਸੇ ਦੇ ਲੈ ਕੇ ਦਿੰਦੇ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੇਊਗਾ ਦੇਊਗਾ ਹੱਲ ਕਰਾ, ਮਾਫੀ ਮੰਗਵਾ ਦੇਣਾ।
ਪਹਿਲਾਂ ਹੱਲ ਕਰਾਓ ਬਾਈ, ਫਿਰ ਕੋਈ ਦੇਵਾਂਗੇ।
ਕੋਈ ਨਹੀਂ, ਪੈਸੇ ਆਪਾਂ ਲਵਾਂਗੇ ਪੈਸੇ ਤਾਂ। ਉਹ ਐਂ ਕਹਿਣਾ ਇਹਦੇ ਵੀ ਤਾਂ
ਨਾ, ਪਹਿਲਾਂ ਪੈਸੇ ਦੱਸ, ਪੈਸੇ
ਨਾ, ਪਹਿਲਾਂ ਹੱਲ ਕਰਾਓ ਬਾਈ।
ਤੂੰ ਦੱਸ ਕਦੋਂ ਦੇਂਗਾ ਪੈਸੇ, ਕਿਵੇਂ ਦੇਂਗਾ?
ਦੇ ਦੇਂਗੇ ਜੀ।
ਪੈਸੇ ਹੁਣ ਹੀ ਦੱਸ, ਹੁਣ ਲੈ ਕੇ ਜਾਵਾਂਗੇ।
ਬਈ ਦੇ ਦੇਂਗੇ।
ਤੂੰ ਹੁਣ ਦੱਸ ਯਾਰ, ਦਿੰਨਾ ਦਿੰਨਾ ਦਿੰਦਾ ਹੀ ਦਿੰਦਾ।
ਦਿੰਨੇ ਆ ਬਈ।
ਕੋਈ ਨਹੀਂ, ਕੋਈ ਨਹੀਂ, ਖੋਲੋ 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 ਖੋਲੋ
ਅੰਦਰ ਪਏ ਨੇ, ਦਿੰਨੇ ਆ।
ਕਿਆ ਖੋਲ ਦੋ ਫਿਰ।
ਖੋਲ ਦੇ।
ਖੋਲੋ ਖੋਲੋ ਖੋਲੋ।
ਸਾਰੀ ਜ਼ਮੀਨ ਗਿਆ ਤੀ।
ਚੱਲ
ਜਾ ਲੈ ਆਪਦਾ, ਚੱਲ
ਉੱਥੇ ਬੈਠੋ 2 ਮਿੰਟ।
ਦਿੰਨੇ ਆ ਬਈ।
ਤੁਸੀਂ ਪੈਸਾ ਟਕਾ ਜਿਹੜਾ ਲੈ ਕੇ ਆਉਣਾ ਨਾ ਲੈ ਕੇ ਆਓ, ਅਸੀਂ ਵੀ ਬੈਠੇ ਹਾਂ।
ਇਹ ਵੀਡੀਓ ਜੀ ਅਸੀਂ ਨਕਲੀ ਵੀਡੀਓ ਬਣਾਈ ਹੈ ਜੀ। ਠੱਗਾਂ ਤੋਂ ਬਚੋ, ਅਸਲੀ ਏਜੰਟਾਂ ਕੋਲੇ ਜਾਓ, ਉਹਨਾਂ ਦੇ ਥਰੂ ਜਾਓ ਬਾਹਰ ਅਮਰੀਕਾ ਕਿਤੇ ਵੀ ਜਾਣਾ ਹੈ ਆ, ਫੇਰ ਨਾ ਤੁਸੀਂ ਉਹ ਕਹੋ ਵੀ ਅਸੀਂ ਲੁੱਟ ਗਏ ਜਾਂ ਠੱਗ ਗਏ। ਬਸ ਇਹ ਅਸਲ ਤਾਂ ਪੰਜਾਬ 'ਚ ਹੀ ਕੰਮ ਕਰੋ, ਮੇਰੇ ਕੋਲ ਮੈਸਾਂ ਨੇ, ਉੱਥੇ ਹੀ ਆ ਜਾਓ, ਗੋਹਾ ਚੱਕ ਲਓ, ਕੁਛ ਮਰਜ਼ੀ ਕਰੋ, ਬਥੇਰੇ ਕੰਮ ਅੱਧੇ ਨੂੰ ਤਾਂ ਮੈਂ ਹੀ ਦੇ ਦੂੰ, ਆ ਜਾਓ।
ਅਸਲ 'ਚ ਤਾਂ ਵੀ ਜਾਣ ਦੀ ਵੀ ਲੋੜ ਨਹੀਂ, ਆਪਾਂ ਤਾਂ ਪੰਜਾਬ 'ਚ ਹੀ ਕੰਮ ਕਰੋ। ਹਾਂ,
ਕਿਉਂ ਜਾਂਦੇ ਹੋ ਬਾਹਰ? ਉਹਨਾਂ ਇੱਥੋਂ ਤਾਂ ਆਪਾਂ ਡੱਕਰੇ ਤੀ ਉਹ, ਫਿਰ ਤੁਸੀਂ ਉਹਨਾਂ ਦੇ ਮੰਗਰੀ ਭੱਜ ਲਿਓ, ਉੱਥੋਂ ਵੀ ਡੱਕਰੋਗੇ, ਹੋਰ ਕੀ ਕਰਨਗੇ ਉਹ? ਜਾਓ ਨਾ, ਇੱਥੇ ਬਥੇਰਾ ਕੁਛ ਹੈ, ਸਭ ਕੁਛ ਇੱਥੇ ਹੀ ਹੈ। ਕਿਉਂ ਜਾਂਦੇ ਉਹਨਾਂ ਕੋਲ?
ਤੁਸੀਂ
ਸਮਝ ਤੁਹਾਨੂੰ ਨਹੀਂ ਆਉਂਦੀ, ਤੁਹਾਨੂੰ ਜਾ ਕੇ ਉੱਥੇ ਵੀ ਗੋਹੇ ਕੂੜੇ ਲਾ ਲੈਂਦੇ ਹੋ, ਬੇਰ ਤੋੜਦੇ ਹੋ, ਬੇਰੀਆਂ ਤੋੜਦੇ, ਕੁਛ ਕਰਦੇ ਫਿਰਦੇ ਹੋ। ਇੱਥੇ ਹੀ ਕਰ ਲਵਾਂਗੇ, 100-100 ਕਿੱਲਾ ਛੱਡ ਕੇ ਮਾਸਟਰ ਵੀ ਜਾ ਕੇ ਉੱਥੇ ਹੀ ਜਾਂਦੇ ਹੋ ਤੁਸੀਂ।
ਇਹਦਾ 100 ਕਿੱਲੇ ਵਾਲਾ ਵੀ ਜਾਈ ਜਾਂਦਾ, ਕਿੱਲੇ ਵਾਲਾ ਵੀ ਜਾਈ ਜਾਂਦਾ ਹੈ ਬਿਨਾਂ ਜੀ।
ਹਾਂ, 90-90 ਹਜ਼ਾਰ ਮਾਸਟਰ ਮਾਸਟਰੀ ਦਾ ਸੀ ਇੱਥੇ, ਕਹਿੰਦੇ ਆ ਕੇ ਉੱਥੋਂ ਹੁਣ ਡੱਕਰ ਤੇ ਹੁਣ ਆ ਕੇ ਇੱਥੇ ਬਹਿ ਗਏ, ਫਿਰ ਬੁਢਲਾਡੇ ਘਰੇ ਆ ਗਏ। ਸਾਰੀ ਜ਼ਮੀਨ ਵੇਚ ਕੇ ਗਏ ਸੀ 27 ਕਿੱਲੇ ਆ। ਹੁਣ ਇਹਨਾਂ ਨੇ ਦੇਖ ਲਿਆ, 2 ਕਿੱਲੇ ਇਹਨਾਂ ਨੇ ਵੇਚ ਕੇ ਗਏ ਸੀ, ਜਿਹੜਾ ਦਾ ਹੁਣ ਕਰਿਆ ਕੰਮ ਆ, ਮਸਾਂ ਪੈਸੇ ਮੜਵਾਏ ਨੇ ਵਿਚਾਰਿਆਂ ਦੇ।
ਆ ਤੁਹਾਡੇ ਸਾਹਮਣੇ ਹੀ ਹੈ।
ਇਹ ਬਾਈ ਜੀ ਵੀਡੀਓ ਅਸਲ ਦੇ ਵਿੱਚ ਅਸੀਂ ਇੱਕ ਮੈਸੇਜ ਦਿੱਤਾ ਹੈਗਾ, ਇਹ ਕਿਸੇ ਤੇ ਲਾ ਕੇ ਨਹੀਂ ਬਣਾਈ ਗਈ, ਕਿਸੇ ਨੂੰ ਮਾੜਾ ਚੰਗਾ ਨਹੀਂ ਇਹਦੇ ਵਿੱਚ ਕਿਹਾ ਗਿਆ। ਇਹ ਸਾਰਾ ਸਾਡਾ ਆਪਦਾ ਘਰ ਦਾ ਪਰਿਵਾਰ ਹੈ, ਸਾਰਿਆਂ ਨੇ ਅਸੀਂ ਰਲ ਮਿਲ ਕੇ ਬਣਾਈ ਹੈ। ਅਸੀਂ ਚਾਹੁੰਦੇ ਆਂਗੇ ਵੀ ਇਹ ਦੱਸਿਆ ਜਾਵੇ ਵੀ ਜਿਹੜੇ ਦੇਖੋ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਏਜੰਟ ਚੰਗੇ ਵੀ ਬਹੁਤ ਨੇ। ਜੇ ਕਿਸੇ ਨੇ ਜਾਣਾ ਹੈ ਤਾਂ ਆਪਦਾ ਪ੍ਰੋਪਰ ਪ੍ਰੋਸੈਸ ਦੇ ਥਰੂ ਜਾਓ, ਵਧੀਆ ਏਜੰਟ ਨੂੰ ਨਾਲ ਲੈ ਕੇ ਉਹਨੂੰ ਉਸ ਤੋਂ ਆਪਦਾ ਕੰਮ ਕਰਾਓ, ਠੀਕ ਹੈ। ਨਕਲੀ ਏਜੰਟਾਂ ਤੋਂ ਬਚੋ, ਬਾਅਦ ਦੇ ਵਿੱਚ ਫਿਰ ਪੈਸੇ ਵੀ ਡੁੱਬ ਜਾਂਦੇ ਆ, ਫਿਰ ਆਪਾਂ ਮਾੜਾ ਚੰਗਾ ਬੋਲਦੇ ਹਾਂ ਹਨਾ, ਤੇ ਨਾਲੇ ਆਪਣਾ ਘਰ ਬਰਬਾਦ ਹੋ ਜਾਂਦਾ ਹੈ। ਇਸ ਕਰਕੇ ਅਸੀਂ ਇਹ ਇੱਕ ਮੈਸੇਜ ਵਾਸਤੇ ਵੀਡੀਓ ਬਣਾਈ ਹੈ, ਕਿਸੇ ਤੇ ਲਾ ਕੇ ਨਹੀਂ ਬਣਾਈ। ਜੇ ਤੁਹਾਨੂੰ ਇਹ ਚੰਗੀ ਲੱਗੇ ਤਾਂ ਅੱਗੇ ਇਹਨੂੰ ਸ਼ੇਅਰ ਕਰ ਦਿਓ। ਇਹ ਸਾਡਾ ਆਪਦਾ ਹੀ ਪਰਿਵਾਰ ਹੈ, ਇਹਦੇ 'ਚ ਜਿਹੜੇ ਕੋਈ ਪਾਤਰ ਵਗੈਰਾ ਨੇਗੇ ਇਹ ਸਾਰੇ ਕਾਲਪਨਿਕ ਨੇਗੇ। ਇਹ ਮੈਸੇਜ ਭਰਪੂਰ ਵੀਡੀਓ ਹੈ। ਧੰਨਵਾਦ ਜੀ।